ਵੀਰੇ ਇੱਕੀ ਤਰੀਕ ਤੋਂ ਢਾਹ ਲੱਗੀ ਹੋਈ ਆ, ਉਦੋਂ ਤੋਂ ਹੀ ਸੇਵਾ ਕਰ ਰਹੇ ਆ ਜੀ ਦਿਨ ਰਾਤ। ਭਾਜੀ ਅੱਜ ਸੱਤ ਸਤੰਬਰ ਹੋ ਗਈ ਆ, ਸਤਲੁਜ ਦਰਿਆ ਦੇ ਵਿੱਚ ਬਹੁਤ ਸਾਰੀ ਜ਼ਮੀਨ ਗਿਰ ਗਈ ਆ, ਢਾਹ ਲੱਗੀ ਹੋਈ ਆ, ਕੋਸ਼ਿਸ਼ ਸਾਡੀ ਜਾਰੀ ਆ। ਭਾਜੀ ਡਰ ਤਾਂ ਮਹਿਸੂਸ ਹੁੰਦਾ, ਬਾਕੀ ਵਾਹਿਗੁਰੂ ਤੇ ਭਰੋਸਾ ਵਾ, ਉਹਨਾਂ ਨਾਲ ਜਿੱਦਾਂ ਕਰਨੀ ਜੀ ਉੱਦਾਂ ਹੀ ਹੋਣੀ ਆ, ਆਪਣੀ ਮਿਹਨਤ ਜਾਰੀ ਆ ਜੀ।
ਹਾਂਜੀ, ਪ੍ਰਸ਼ਾਸਨ ਦਾ ਵੀਰੇ ਕੋਈ ਸਾਥ ਨਹੀਂ ਹੈਗਾ ਵੀਰ ਜੀ। ਕਿੱਲਿਆਂ ਦੇ ਕਿੱਲੇ ਗਿਰ ਗਏ ਵੀਰੇ, ਦੋ ਸੌ ਕਿੱਲਾ ਗਿਰ ਗਿਆ। ਬੰਦੇ ਮਿਹਨਤ ਇਹ ਕਰ ਰਹੇ ਆ, ਪੈਸੇ ਬਾਹਰੋਂ ਬਾਹਰੇ ਹੋਰ ਲਈ ਜਾਂਦੇ ਆ ਵੀਰ ਜੀ।
ਅ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਜਿਸ ਤਰੀਕੇ ਨਾਲ ਲਗਾਤਾਰ ਹੀ ਲੁਧਿਆਣਾ ਦੇ ਸਸਰਾਲੀ ਕਲੋਨੀ ਤੋਂ ਤੁਸੀਂ ਬੰਦ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਇਸ ਸਮੇਂ ਨੌਜਵਾਨ ਜਿਹੜੇ ਨੇ ਲਗਾਤਾਰ ਹੀ ਇੱਥੇ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰੇ, ਅ, ਕਦ ਤੋਂ ਸੇਵਾ ਚੱਲਦੀ ਪਈ ਇੱਥੇ?
ਵੀਰੇ ਇੱਕੀ ਤਰੀਕ ਤੋਂ ਢਾਹ ਲੱਗੀ ਹੋਈ ਆ, ਉਦੋਂ ਤੋਂ ਹੀ ਸੇਵਾ ਕਰ ਰਹੇ ਆ ਜੀ ਦਿਨ ਰਾਤ।
ਹੂੰ ਤੇ ਅੱਜ ਕੀ ਹਾਲਾਤ ਨੇ, ਜੇਕਰ ਗੱਲ ਕਰੀਏ ਸੱਤ ਸਤੰਬਰ ਦੇ ਤਾਂ ਕੀ ਹਾਲਾਤ ਨੇ ਤੇ ਬੰਨ ਦੇ?
ਭਾਜੀ ਅੱਜ ਸੱਤ ਸਤੰਬਰ ਹੋ ਗਈ ਆ, ਸਤਲੁਜ ਦਰਿਆ ਦੇ ਵਿੱਚ ਬਹੁਤ ਸਾਰੀ ਜ਼ਮੀਨ ਗਿਰ ਗਈ ਆ, ਢਾਹ ਲੱਗੀ ਹੋਈ ਆ, ਕੋਸ਼ਿਸ਼ ਸਾਡੀ ਜਾਰੀ ਆ।
ਹੂੰ ਤੇ ਇਹ ਲਗਾਤਾਰ ਹੀ ਹੁਣ ਕੀ ਸੇਵਾ ਕੀ ਚੱਲਦੀ ਵੀ ਤੁਹਾਡੇ ਵੱਲੋਂ ਇੱਥੇ?
ਭਾਜੀ ਅਸੀਂ ਜਲ ਲੈ ਕੇ ਆ ਰਹੇ ਆ, ਜਿਹੜੀ ਆਰਮੀ ਲੱਗੀ ਹੋਈ ਆ ਉਹਨਾਂ ਨੂੰ ਪਾਣੀ ਪਿਲਾ ਰਹੇ ਆ ਜੀ।
ਹੂੰ ਤੇ ਕਿਸ ਤਰੀਕੇ ਨਾਲ ਦੇਖੋ ਜਦੋਂ ਅ, ਬੰਨ ਲਗਾਤਾਰ ਜਿਹੜਾ ਕਿ ਢਾਲ ਆਉਂਦਾ ਤੇ ਢਿੱਗਾਂ ਜਿਹੜੀਆਂ ਡਿੱਗਦੀਆਂ ਹੋਈਆਂ ਇਸ ਦੇ ਵਿੱਚ ਨਜ਼ਰ ਆਉਂਦੀਆਂ ਨੇ, ਤੇ ਉਸ ਸਮੇਂ ਅ, ਕੀ ਹਾਲਾਤ ਇਸ ਸਮੇਂ ਬਣਦੇ ਨੇ ਜਦੋਂ ਸਾਰੇ ਇੱਥੇ ਨੌਜਵਾਨ ਖੜੇ ਸੇਵਾ ਕਰਦੇ, ਡਰ ਜਿਹਾ ਮਹਿਸੂਸ ਹੁੰਦਾ?
ਭਾਜੀ ਡਰ ਤਾਂ ਮਹਿਸੂਸ ਹੁੰਦਾ, ਬਾਕੀ ਵਾਹਿਗੁਰੂ ਤੇ ਭਰੋਸਾ ਵਾ, ਉਹਨਾਂ ਨਾਲ ਜਿੱਦਾਂ ਕਰਨੀ ਜੀ ਉੱਦਾਂ ਹੀ ਹੋਣੀ ਆ, ਆਪਣੀ ਮਿਹਨਤ ਜਾਰੀ ਆ ਜੀ।
ਹੂੰ ਵੀਰੇ, ਅ, ਮਿਹਨਤ ਦੀ ਗੱਲ ਕਰੀਏ ਤਾਂ ਹਮੇਸ਼ਾ ਨੌਜਵਾਨ, ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਅ, ਨਸ਼ਿਆਂ ਨਾਲ ਜੋੜਿਆ ਜਾਂਦਾ ਜਾਂ ਗਲਤ ਸੰਗਤ ਨਾਲ ਜੋੜਿਆ ਜਾਂਦਾ, ਪਰ ਜਦੋਂ ਇੱਥੇ ਲੋੜ ਪਈ ਹੈ ਪੰਜਾਬ ਨੂੰ ਤਾਂ ਸਭ ਤੋਂ ਵੱਧ ਨੌਜਵਾਨ ਪੀੜ੍ਹੀ ਮੂਹਰੇ ਹੋ ਕੇ ਆਈ ਹੈ।
ਹਾਂਜੀ ਸਰ ਸਹੀ ਆ ਜੀ, ਜਦੋਂ ਵੀ ਕਿਤੇ ਵੀ ਲੋੜ ਪੈਂਦੀ ਆ ਸਭ ਤੋਂ ਪਹਿਲਾਂ ਨੌਜਵਾਨ ਮੂਹਰੇ ਆਉਂਦੇ ਆ। ਤੁਸੀਂ ਇੱਥੇ ਵੀ ਦੇਖ ਸਕਦੇ ਆ ਲਾਈਵ ਵੀ ਇੱਥੇ ਵੀ ਨੌਜਵਾਨ ਸੇਵਾ ਦੇ ਵਿੱਚ ਹਾਜ਼ਰ ਆ, ਸਭ ਤੋਂ ਪਹਿਲਾਂ ਮੂਹਰੇ ਨੌਜਵਾਨ ਹੀ।
ਤੇ ਕੀ ਹੁਣ ਜੇਕਰ ਗੱਲ ਕਰੀਏ ਅੱਗੇ ਦੇ ਸਿਚੁਏਸ਼ਨ ਕਿਸ ਤਰੀਕੇ ਚੱਲਦੀ ਪਈ, ਅੱਗੇ ਅ, ਜਿਹੜੀਆਂ ਬਚਾਅ ਕਿਸ ਤਰੀਕੇ ਨਾਲ ਚੱਲਦਾ ਪਿਆ?
ਸਰ ਅੱਗੇ ਬਚਾਅ ਵਾਸਤੇ ਠੋਕਰਾਂ ਲਾਈਆਂ ਜਾ ਰਹੀਆਂ ਵਾ ਆਰਮੀ ਵੱਲੋਂ, ਜੇ ਸਫਲਤਾ ਹੋ ਗਈਆਂ ਤੇ ਬਚਾਅ ਆ ਜੀ।
ਹੂੰ ਯਕੀਨ ਆਰਮੀ ਤੇ?
ਹਾਂਜੀ ਹਾਂਜੀ ਪੂਰਾ ਵਿਸ਼ਵਾਸ ਹੈ। ਜੈ ਜਵਾਨ ਜੈ ਕਿਸਾਨ।
ਹਾਂਜੀ, ਪ੍ਰਸ਼ਾਸਨ ਦਾ ਵੀਰੇ ਕੋਈ ਸਾਥ ਨਹੀਂ ਹੈਗਾ ਵੀਰ ਜੀ।
ਆ ਹਾਂ
ਕਿੱਲਿਆਂ ਦੇ ਕਿੱਲੇ ਗਿਰ ਗਏ ਵੀਰੇ, ਦੋ ਸੌ ਕਿੱਲਾ ਗਿਰ ਗਿਆ ਤੇ ਬਈ ਡੇਲੀ ਸੱਟ ਰਹੇ ਆ ਵੀਰੇ। ਬੰਦੇ ਮਿਹਨਤ ਇਹ ਕਰ ਰਹੇ ਆ, ਪੈਸੇ ਬਾਹਰੋਂ ਬਾਹਰੇ ਹੋਰ ਲਈ ਜਾਂਦੇ ਆ ਵੀਰ ਜੀ। ਸਾਨੂੰ ਫੋਟੋਆਂ ਆਈਆਂ ਭਾਜੀ।
ਅੱਛਾ, ਇਹ ਵੀ ਇਹ ਵੀ ਕੰਮ ਚੱਲਦਾ ਪਿਆ ਇੱਥੇ ਵੀ ਜਿਹੜੀ ਸੇਵਾ ਇੱਥੇ ਪਹੁੰਚ ਰਹੀ ਸਹੀ ਬੰਦੇ ਤੱਕ ਨਹੀਂ ਪਹੁੰਚ ਰਹੀ?
ਹਾਂਜੀ, ਇਹ ਵੀ ਕਹਿੰਦੇ ਚੱਲ ਰਹੇ ਆ ਭਾਜੀ, ਸੇਵਾ ਬੰਦੇ ਕਰ ਰਹੇ ਆ ਤੇ ਪੈਸੇ ਹੋਰ ਬੰਦੇ ਲਿਆਈ ਜਾ ਰਹੇ ਆ ਨਾਲ ਦੇ ਪਿੰਡਾਂ ਦੇ ਬਾਈ ਜੀ।
ਸਾਨੂੰ ਪਤਾ ਨਹੀਂ ਲੱਗ ਰਿਹਾ।
ਸਾਰਾ ਕੁਝ ਸੇਵਾ ਸਾਰੇ ਕਰ ਰਹੇ ਆ ਬਾਈ ਜੀ। ਆ ਬਹੁਤ ਦੂਰ ਤੋਂ ਕੱਲ ਬਠਿੰਡੇ ਤੋਂ ਵੀਰੇ ਬਾਰਾਂ ਟਿੱਪਰ ਆਏ। ਸਰਕਾਰਾਂ ਆ ਰਹੀਆਂ ਵਾ ਵੀਰੇ, ਦੇਖ ਦੇਖ ਜਾਈ ਜਾ ਰਹੀਆਂ, ਕੋਈ ਕੁਛ ਨਹੀਂ ਕਰ ਰਿਹਾ ਵੀਰੇ।
ਪ੍ਰਸ਼ਾਸਨ ਦਾ ਰੋਲ
ਪ੍ਰਸ਼ਾਸਨ ਦਾ ਕੋਈ ਯੋਗਦਾਨ ਨਹੀਂ। ਹੁਣ ਵੀਰੇ ਖੜੇ ਆ, ਰਾਤ ਨੂੰ ਕੋਈ ਨਹੀਂ ਹੋਣਾ ਵੀਰੇ, ਪਿੰਡਾਂ ਵਾਲੇ ਆਮ ਆਮ ਜਨਤਾ ਸਾਨੂੰ ਕੰਮ ਕਰਦੇ ਆ ਵੀਰੇ।
ਰਾਤ ਨੂੰ ਕੋਈ ਨਹੀਂ, ਕੱਲ ਕੋਈ ਰਾਤ ਨੂੰ ਆਰਮੀ ਕੋਈ ਨਹੀਂ ਸੀ ਜੀ ਰਾਤ ਨੂੰ।
ਵੀਰੇ ਛੇ ਵਜੇ ਤੋਂ ਬਾਅਦ ਨਹੀਂ ਆਰਮੀ ਕੰਮ ਕਰਦਾ।
ਨਹੀਂ, ਕੋਈ ਵੀ ਨਹੀਂ, ਪੁਲਿਸ ਵੀ ਨਹੀਂ ਸੀਗੀ ਜੀ।
ਛੇ ਵਜੇ ਤੋਂ ਬਾਅਦ ਕੋਈ ਭਾਜੀ ਪੁਲਿਸ ਮੁਲਾਜ਼ਮ ਕੋਈ ਨਹੀਂ ਵੀਰੇ ਕੰਮ ਕਰਦਾ।
ਐਨ ਆਰ I ਦੀਆਂ ਐਨ ਟੀਮਾਂ ਵੀ
ਆ ਹੁਣ ਖੜੇ ਜਦ ਮੀਂਹ ਪੈਣ ਲੱਗ ਜਾਵੇ ਸਾਰੇ ਗਾਇਬ ਹੋ ਜਾਣੇ ਜੀ।
ਹਾਂਜੀ, ਸਾਰੇ ਗੈਪ ਵੀਰੇ।
ਕੋਈ ਵੀ
ਜਦੋਂ ਕੰਮ ਕਰਦੇ ਆ ਸਾਨੂੰ ਮੰਡੀਰ ਦੱਸਿਆ ਜਾਂਦਾ ਵੀਰੇ, ਅਸੀਂ ਮੰਡੀਰਾਂ ਦੱਸੋ ਸਾਰਾ ਦਿਨ ਰਾਤ ਇੱਕ ਹੀ ਕੀਤਾ ਹੋਇਆ ਵੀਰ ਜੀ।
ਸਾਰਾ ਨੌਜਵਾਨ ਲੱਗਿਆ ਹੋਇਆ ਜੀ,
ਪੰਦਰਾਂ
ਰੰਗ ਵੀ ਦੇਖ ਲਓ ਮੁੰਡੇ ਦਾ ਕਾਲਾ
ਸਾਰਾ ਯੂਥ ਲੱਗਿਆ।
ਰੰਗ ਵੀ ਦੇਖ ਲਓ ਵੀਰੇ।
ਕਰ ਗਿਆ ਮਿਹਨਤ ਕਰ ਕਰਕੇ।
ਵੀਰੇ ਬਹੁਤ ਔਖਾ ਵੀਰੇ, ਪਿੰਡ ਤਾਂ ਡੁੱਬਿਆ ਲੋਕ।
ਜੋ ਹਾਲਾਤ ਨੇ ਇਸ ਸਮੇਂ ਅ, ਲੁਧਿਆਣਾ ਸ਼ਹਿਰ ਦੇ, ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਜਿੱਥੇ ਨੌਜਵਾਨ ਸੇਵਾ ਕਰ ਰਹੇ ਨੇ, ਪਰ ਜਿੱਥੇ ਨੌਜਵਾਨ ਰੋਸ ਪ੍ਰਗਟ ਕਰਦੇ ਨੇ ਵੀ ਜਿਹੜੀ ਆਰਮੀ ਹੈ ਉਹ ਛੇ ਵਜੇ ਤੋਂ ਬਾਅਦ ਜਿਹੜੀ ਕਿ ਇੱਥੇ ਨਹੀਂ ਨਜ਼ਰ ਆਉਂਦੀ। ਪਰ ਅ, ਤੁਹਾਨੂੰ ਇੱਕ ਜਾਣਕਾਰੀ ਦੇਣੀ ਚਾਹਾਂਗੇ ਵੀ ਜਿਹੜੇ ਲੰਗਰ ਵਾਲੇ ਨੇ ਜਾਂ ਜਿਹੜੀ ਆਰਮੀ, ਐਨਡੀਆਰਐਫ, ਐਸਡੀਆਰਐਫ ਜਾਂ ਹੋਰ ਜਿਹੜੀਆਂ ਵੀ ਅ, ਸਰਕਾਰੀ ਸੰਸਥਾਵਾਂ ਨੇ ਜੋ ਇੱਥੇ ਕੰਮ ਕਰਦੀਆਂ ਨੇ, ਤੇ ਉਹ ਇੱਕ ਰੈਸਕਿਊ ਟੀਮਸ ਹੁੰਦੀਆਂ ਨੇ। ਤਾਂ ਰੈਸਕਿਊ ਟੀਮ ਤੇ ਰਿਲੀਫ ਟੀਮ ਦੇ ਵਿੱਚ ਬਹੁਤ ਜ਼ਮੀਨ ਅਸਮਾਨ ਦਾ ਫਰਕ ਹੁੰਦਾ। ਜਿਹੜਾ ਰਿਲੀਫ ਹੁੰਦਾ ਉਸ ਦਾ ਕੰਮ ਦੁੱਧ ਪਾਣੀ ਜਾਂ ਅ, ਲੋਕਾਂ ਨੂੰ ਰਾਸ਼ਨ ਮੁਹੱਈਆ ਕਰਵਾਉਣਾ ਹੁੰਦਾ। ਤੇ ਜਿੱਥੇ ਗੱਲ ਕਰੀਏ ਆਰਮੀ ਦੀ, ਤਾਂ ਆਰਮੀ ਰੈਸਕਿਊ ਟੀਮ ਕੰਮ ਕਰਦੀ ਹੈ ਜਾਂ ਕਹਿ ਲਓ ਬਚਾਅ ਕਾਰਜਾਂ ਵਾਸਤੇ ਕੰਮ ਕਰਦੀ ਹੈ। ਤਾਂ ਬਿਲਕੁਲ ਅ, ਜੇਕਰ ਗੱਲ ਕਰੀਏ ਅ, ਜੇਕਰ ਇਹ ਸ਼ਾਮ ਨੂੰ ਕੰਮ ਕਰਦੇ ਨੇ ਤਾਂ ਉਹ ਕੰਮ ਕਰਨ ਦੀ ਗਤੀ ਘੱਟ ਹੋਏਗੀ, ਤੇ ਉੱਥੇ ਹੀ ਜੇਕਰ ਇਹ ਅ, ਸ਼ਾਮ ਹੋਣ ਤੋਂ ਪਹਿਲਾਂ ਕੰਮ ਕਰਦੇ ਨੇ ਤਾਂ ਉਸਦੀ ਗਤੀ ਵੀ ਜ਼ਿਆਦਾ ਹੁੰਦੀ ਹੈ ਤੇ ਕੰਮ ਕਰਨ ਦਾ ਜਿਹੜਾ ਉਹ ਤਰੀਕਾ ਹੁੰਦਾ ਉਹ ਵੀ ਜ਼ਿਆਦਾ ਵਧੀਆ ਹੁੰਦਾ। ਤਾਂ ਬਿਲਕੁਲ ਅ, ਲੋਕਾਂ ਨੂੰ ਸਮਝਣ ਦੀ ਲੋੜ ਹੈ ਕਿ ਰੈਸਕਿਊ ਅਤੇ ਰਿਲੀਫ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਹੈ। ਇਸ ਨੂੰ ਆਰਮੀ ਨੂੰ ਉਸ ਚੀਜ਼ ਦੇ ਨਾਲ ਨਾ ਜੋੜਿਆ ਜਾਵੇ। ਆਰਮੀ ਇੱਕ ਰੈਸਕਿਊ ਕੰਪਨੀ ਹੈ ਤੇ ਜਿਹੜੀ ਰਿਲੀਫਸ ਜਿਹੜੇ ਇੱਥੇ ਲੰਗਰ ਚੱਲਦੇ ਨੇ ਉਹ ਇੱਕ ਅਲੱਗ ਚੀਜ਼ ਚੱਲਦੀ ਹੈ।